ਰੀਲਾਂ ਦੇ ਨੱਚਣ ਵਾਲੇ ਪੰਜਾਬੀਓ ਜਾਂ ਰੀਲਾਂ ਦੇਖਣ ਵਾਲੇ ਪੰਜਾਬੀਓ, ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨ ਲੱਗਿਆ, ਸਾਂਝੀ ਕਰ ਦਿਓ। ਸਿੱਖਿਆ ਨੀਤੀ ਦੇ ਵਿੱਚ ਉਹਨਾਂ ਨੇ ਤੁਹਾਡੀ ਪੰਜਾਬੀ ਬੋਲੀ ਨੂੰ ਖੂੰਜੇ ਲਾਤਾ, ਕਿਨਾਰੇ ਕਰਤਾ। ਅਗਲਿਆਂ ਨੇ ਤੁਹਾਡੇ ਸਕੂਲਾਂ ਦੇ ਵਿੱਚ ਤੁਹਾਡੇ ਜਵਾਕਾਂ ਕੋਲੋਂ ਵੀ ਤੁਹਾਡੀ ਮਾਂ ਬੋਲੀ ਖੋਹ ਲਈ। ਪਰ ਅਗਲਾ ਤੁਹਾਡੀਆਂ ਜੜ੍ਹਾਂ 'ਚ ਦਾਤੀ ਪਾਈ ਬੈਠਾ ਹੈ, ਰੋਜ਼ ਵੱਢਦਾ, ਰੋਜ਼ ਵੱਢ ਰਿਹਾ, ਰੋਜ਼ ਵੱਢ ਰਿਹਾ। ਤੁਸੀਂ ਘੂਕ ਸੁੱਤੇ ਪਏ ਹੋ। ਤੁਹਾਡੀਆਂ ਲੱਤਾਂ 'ਚ ਇੰਨੀ ਜਾਨ ਹੈਗੀ? ਮੈਂ ਸਿੱਖਿਆ ਮੰਤਰੀ ਨੂੰ ਪੁੱਛਦਾ, ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੁੱਛਦਾ ਵੀ ਤੇਰੀਆਂ ਲੱਤਾਂ 'ਚ ਇੰਨੀ ਜਾਨ ਹੈ ਕਿ ਤੂੰ ਉਸ ਸਿੱਖਿਆ ਨੀਤੀ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਉਂਦਾ? ਉਹ ਮੁੱਖ ਮੰਤਰੀ ਹੁਣ ਐਨਕਾਂ ਲਾ ਕੇ ਆਉਣ ਲੱਗ ਗਿਆ। ਪਹਿਲਾਂ ਕਹਿੰਦਾ ਹੁੰਦਾ ਸੀਗਾ ਮੇਰੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਹੁਣ ਐਨਕਾਂ ਲਾ ਕੇ ਆਉਣ ਲੱਗ ਗਿਆ। ਚੱਪਲ ਚੱਟ ਸਾਡੇ ਲੀਡਰ ਹਲੇ ਦਿੱਲੀ ਦੀਆਂ ਚੱਪਲਾਂ ਚੱਟ ਰਹੇ ਨੇ। ਪੰਜਾਬੀ ਉਲਝੇ ਹੋਏ ਨੇ ਹਲੇ, ਲੱਤਾਂ ਕਿਵੇਂ ਖਿੱਚਣੀਆਂ ਇੱਕ ਦੂਜੇ ਦੀਆਂ। ਪੰਜਾਬੀਆਂ ਦੀਆਂ ਅੱਖਾਂ ਅੰਨ੍ਹੀਆਂ ਕਰਤੀਆਂ, ਲਾਲਚ ਦੀ ਪੱਟੀ ਨੇ ਚੜ੍ਹੀ ਹੋਈ ਹੈ ਪੰਜਾਬੀਆਂ ਦੀ। ਹਾਂਜੀ, ਪੰਜਾਬੀ ਮਸਰੂਫ ਨੇ ਹਲੇ, ਰੁੱਝੇ ਹੋਏ ਨੇ ਭੰਗੜੇ ਭੁੰਗੜੇ ਪਾਉਣ 'ਚ, ਲਲਕਾਰੇ ਮਾਰਨ 'ਚ, ਬੱਕਰੇ ਬੁਲਾਉਣ 'ਚ, ਦਾਰੂਆਂ ਪੀਣ 'ਚ, ਵਿਆਹਾਂ ਦੇ ਵਿੱਚ ਆਰਕੈਸਟਰਾਂ ਦੇ ਉੱਤੋਂ ਪੈਸੇ ਉਡਾਉਣ 'ਚ, ਜ਼ਮੀਨਾਂ ਵੇਚਣ 'ਚ, ਕਰਜ਼ੇ ਚੱਕਣ 'ਚ, ਮਹਿੰਗੀਆਂ ਗੱਡੀਆਂ ਲੈਣ 'ਚ, ਜ਼ਮੀਨਾਂ ਵੇਚ ਕੇ ਬਾਹਰਲੇ ਮੁਲਕਾਂ ਨੂੰ ਭੱਜਣ 'ਚ ਉਲਝੇ ਹੋਏ ਨੇ ਪੰਜਾਬੀ ਹਲੇ। ਪੰਜਾਬੀ ਉਲਝੇ ਹੋਏ ਨੇ ਹਲੇ, ਲੱਤਾਂ ਕਿਵੇਂ ਖਿੱਚਣੀਆਂ ਇੱਕ ਦੂਜੇ ਦੀਆਂ। ਪੰਜਾਬੀ ਉਲਝੇ ਹੋਏ ਨੇ ਧੜਿਆਂ 'ਚ, ਸਿਆਸਤਾਂ 'ਚ, ਪਾਰਟੀਆਂ 'ਚ। ਪੰਜਾਬੀਆਂ ਦੀਆਂ ਅੱਖਾਂ ਅੰਨ੍ਹੀਆਂ ਕਰਤੀਆਂ, ਲਾਲਚ ਦੀ ਪੱਟੀ ਨੇ ਚੜ੍ਹੀ ਹੋਈ ਹੈ ਪੰਜਾਬੀਆਂ ਦੇ ਅੱਖਾਂ ਤੇ। ਸਾਡੇ ਪੰਜਾਬ ਦੇ ਪੰਜਾਬੀ ਬੁੱਧੀਜੀਵੀਆਂ ਦੇ ਹਲੇ ਬੁੱਧੀ ਨੂੰ ਜੰਗਾਲ ਲੱਗੀ ਪਈ ਹੈ, ਪਤਾ ਨਹੀਂ ਕਦੋਂ ਖੁਰਚਣਗੇ ਜੰਗਾਲ। ਸਾਡੇ ਪੰਜਾਬ ਦੇ ਗਦਾਰ, ਬੇਈਮਾਨ, ਲਾਚਾਰ, ਚੱਪਲ ਚੱਟ ਸਾਡੇ ਲੀਡਰ ਹਲੇ ਦਿੱਲੀ ਦੀਆਂ ਚੱਪਲਾਂ ਚੱਟ ਰਹੇ ਨੇ। ਕੁਰਸੀਆਂ ਬਚਾ ਰਹੇ ਨੇ ਆਪਦੀਆਂ, ਕੋਈ ਕੁਰਸੀ ਤੇ ਬੈਠਣ ਦੀ ਕੋਸ਼ਿਸ਼ ਕਰ ਰਿਹਾ। ਲੇਲੜੀਆਂ ਕੱਢਦੇ ਆ ਦਿੱਲੀ ਦੇ ਅੱਗੇ, ਲੇਟਦੇ ਆ, ਉਹਨਾਂ ਦੇ ਗਿੱਟੇ ਚਾ ਕੇ ਚੱਟਦੇ ਆ, ਪੈਰ ਚੱਟਦੇ ਆ ਜਾ ਕੇ। ਹਲੇ ਉਧਰ ਉਲਝੇ ਹੋਏ ਨੇ। ਲੀਡਰ ਵੀ ਉਲਝੇ, ਬੁੱਧੀਜੀਵੀ ਵੀ ਹਲੇ ਜੰਗ ਜੁੰਗ ਲਾਉਣਗੇ, ਖੁਰਚਣਗੇ, ਫੇਰ ਕਿਤੇ ਗੱਲਬਾਤ ਕਰਨਗੇ। ਤੇ ਲੋਕ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਸਾਡਾ ਤਾਂ ਸੱਤਿਆਨਾਸ਼ ਹੋਇਆ ਹੀ ਪਿਆ। ਇਹ ਗੱਲਾਂ ਮੈਂ ਕਿਉਂ ਕਰ ਰਿਹਾ? ਇਹ ਗੱਲਾਂ ਮੈਂ ਤਾਂ ਕਰ ਰਿਹਾ ਪੰਜਾਬੀਓ, ਕਿਉਂਕਿ ਹਰ ਰੋਜ਼, ਹਰ ਰੋਜ਼ ਸਾਡੇ ਤੇ ਕੋਈ ਨਾ ਕੋਈ ਹਮਲਾ ਹੋ ਰਿਹਾ, ਹਰ ਰੋਜ਼ ਸਾਨੂੰ ਲਗਾਤਾਰ ਖੋਖਲਾ ਕੀਤਾ ਜਾ ਰਿਹਾ।
ਮੇਰਾ ਵੀਰ, ਮੈਂ ਬਹੁਤੀਆਂ ਗੱਲਾਂ ਬਹੁਤ ਵਾਰ ਤੁਹਾਨੂੰ ਕਹਿੰਦਾ ਨਹੀਂ ਹੁੰਦਾ, ਬਹੁਤ ਗੰਭੀਰ ਤੇ ਅਹਿਮ ਗੱਲ ਮੈਂ ਕਰਨ ਲੱਗਿਆ। ਮੇਰਾ ਵੀਰ, ਇਹਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਹਰ ਪੰਜਾਬੀ ਤੱਕ ਪਹੁੰਚਾ ਦਿਓ ਯਾਰ, ਪਹੁੰਚਾਓ ਇਹਨੂੰ ਲਾਜ਼ਮੀ, ਕਿਉਂਕਿ ਬਹੁਤ ਗੰਭੀਰ ਤੇ ਅਹਿਮ ਮਸਲਾ ਹੈ। ਲੈ ਹੁਣ ਮੈਂ ਗੱਲ ਜਦੋਂ ਕੋਈ ਗੰਭੀਰ ਮਸਲੇ ਦੀ ਗੱਲ ਕਰਨ ਲੱਗੂੰਗਾ, ਆ ਨਾਲ ਹੀ ਨਾਲ ਬੰਦੇ ਟੁੱਟਣੇ ਸ਼ੁਰੂ ਹੋ ਜਾਣਗੇ ਵੀ ਛੱਡ ਪਰੇ, ਪਤਾ ਨਹੀਂ ਕਿਹੜੀ ਇਹ ਕਹਾਣੀ ਤੋਰ ਕੇ ਬਹਿ ਗਿਆ। ਪਰ ਨਹੀਂ, ਇਹ ਕਹਾਣੀਆਂ ਨਹੀਂ, ਇਹ ਤੁਹਾਡੀ ਹੋਂਦ ਦੇ ਮਸਲੇ ਨੇ, ਤੁਹਾਡੀ ਜੜ ਦੇ ਮਸਲੇ ਨੇ, ਤੁਹਾਡੀ ਸੱਭਿਅਤਾ ਦੇ ਮਸਲੇ ਨੇ, ਤੁਹਾਨੂੰ ਕਿਵੇਂ ਖਤਮ ਕੀਤਾ ਜਾ ਰਿਹਾ ਹੈ ਉਹ ਮਸਲੇ ਨੇ। ਊਟ ਪਟਾਂਗ ਸੁਣਨ ਵਾਲਿਓ, ਆ ਹੋਰ ਇੱਧਰਲੇ ਉੱਧਰਲੀਆਂ ਗੱਲਾਂ ਬਾਤਾਂ ਸੁਣਨ ਵਾਲਿਓ, ਰੀਲਾਂ ਦੇ ਨੱਚਣ ਵਾਲੇ ਪੰਜਾਬੀਓ ਜਾਂ ਰੀਲਾਂ ਦੇਖਣ ਵਾਲੇ ਪੰਜਾਬੀਓ, ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨ ਲੱਗਿਆ, ਸਾਂਝੀ ਕਰ ਦਿਓ। ਅੱਜ ਤੁਹਾਡੀ ਮਾਂ ਬੋਲੀ ਪੰਜਾਬੀ ਤੇ ਬਹੁਤ ਵੱਡਾ ਹਮਲਾ ਹੋਇਆ, ਧਿਆਨ ਨਾਲ ਸੁਣ ਲਿਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਜਿਹੜਾ ਮੈਂ 5-7 ਮਿੰਟ ਬੋਲਣਾ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਦੇ ਜਾਇਓ, ਜੁੜੇ ਰਹੋ ਲਗਾਤਾਰ ਤੇ ਹੋਰ ਜੋੜਦੇ ਜਾਇਓ। CBSE ਨੇ ਤੁਹਾਡੀ ਬੋਲੀ ਜਿਹੜੀ 2025-26 ਦਾ ਉਹਨਾਂ ਨੇ ਪ੍ਰੋਗਰਾਮ ਦਿੱਤਾ, ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ, ਨਵੀਂ ਸਿੱਖਿਆ ਨੀਤੀ ਦੇ ਵਿੱਚ, ਉਹਨਾਂ ਨੇ ਤੁਹਾਡੀ ਪੰਜਾਬੀ ਬੋਲੀ ਨੂੰ ਖੂੰਜੇ ਲਾਤਾ, ਕਿਨਾਰੇ ਕਰਤਾ, ਕੱਢ ਹੀ ਦਿੱਤਾ, ਖਤਮ ਹੀ ਕਰਤੀ ਖੇਡ। ਅਸੀਂ ਗੱਲ ਕਰਦੇ ਹਾਂ ਬੋਰਡਾਂ ਤੇ ਪੰਜਾਬੀ ਰੰਗ ਮਾਰਦੇ ਫਿਰਦੇ ਸੀ, ਅਸੀਂ ਗੱਲ ਕਰਦੇ ਹਾਂ ਦਫ਼ਤਰਾਂ 'ਚ ਪੰਜਾਬੀ ਲਾਗੂ ਹੋਵੇ, ਅਦਾਲਤਾਂ 'ਚ ਕੰਮ ਪੰਜਾਬੀ ਸ਼ੁਰੂ ਹੋਵੇ। ਅਗਲਿਆਂ ਨੇ ਤੁਹਾਡੇ ਸਕੂਲਾਂ ਦੇ ਵਿੱਚ ਤੁਹਾਡੇ ਜਵਾਕਾਂ ਕੋਲੋਂ ਵੀ ਤੁਹਾਡੀ ਮਾਂ ਬੋਲੀ ਖੋਹ ਲਈ। ਕਿੰਨਿਆਂ ਕੁ ਨੂੰ ਪਤਾ ਪੰਜਾਬੀਆਂ ਨੂੰ ਇਹਨਾਂ ਗੱਲਾਂ ਬਾਰੇ? ਤੁਰੇ ਫਿਰੋ, ਉਧਰ ਨੂੰ ਲੰਘ ਗਏ, ਇੱਧਰ ਨੂੰ ਲੰਘ ਗਏ, ਉਧਰ ਰੌਲਾ ਪਾ ਲਿਆ, ਇੱਧਰ ਰੌਲਾ ਪਾ ਲਿਆ। ਅਗਲਾ ਤੁਹਾਡੀਆਂ ਜੜ੍ਹਾਂ 'ਚ ਐਂ ਦਾਤੀ ਪਾਈ ਬੈਠਾ ਹੈ, ਰੋਜ਼ ਵੱਢਦਾ, ਰੋਜ਼ ਵੱਢ ਰਿਹਾ, ਰੋਜ਼ ਵੱਢ ਰਿਹਾ। ਤੁਸੀਂ ਘੂਕ ਸੁੱਤੇ ਪਏ ਹੋ। ਬਹੁਤ ਵੱਡਾ ਹਮਲਾ ਤੁਹਾਡੀ ਬੋਲੀ ਦੇ ਉੱਤੇ, ਜੋ CBSE ਨੇ ਨਵਾਂ ਜਿਹੜੀ ਸਿੱਖਿਆ ਨੀਤੀ ਦੇ ਲੈ ਕੇ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ। ਅਸੀਂ ਯੂਨੀਵਰਸਿਟੀਆਂ ਦੇ ਸੈਮੀਨਾਰ ਰੱਖੇ, ਅਸੀਂ ਵੱਡੇ ਵੱਡੇ ਬੁੱਧੀਜੀਵੀਆਂ ਨੂੰ ਮਿਲੇ, ਬੁੱਧੀਜੀਵੀਆਂ ਦੇ ਸੈਮੀਨਾਰ ਵੀ ਕਰਾਏ, ਲੋਕਾਂ ਨੇ ਰੌਲਾ ਵੀ ਪਾਇਆ, ਲੋਕਾਂ ਨੂੰ ਵੀ ਕਿਹਾ ਉਹ ਨਵੀਂ ਸਿੱਖਿਆ ਨੀਤੀ ਸਰਕਾਰ ਤੇ ਦਬਾਅ ਪਾਓ, ਪੰਜਾਬ 'ਚ ਨਾ ਲਾਗੂ ਹੋਣ ਦਿਓ। ਆ ਹੁਣ ਇਹਨਾਂ ਦਾ ਸਿੱਖਿਆ ਮੰਤਰੀ ਬੋਲੀ ਜਾਂਦਾ, ਹਰਜੋਤ ਬੈਂਸ, ਟਵੀਟ ਕਰ ਰਿਹਾ, ਇੱਕ ਪ੍ਰੈਸ ਕਾਨਫਰੰਸ ਕਰ ਰਿਹਾ। ਤੁਹਾਡੀਆਂ ਲੱਤਾਂ 'ਚ ਇੰਨੀ ਜਾਨ ਹੈਗੀ? ਮੈਂ ਸਿੱਖਿਆ ਮੰਤਰੀ ਨੂੰ ਪੁੱਛਦਾ, ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੁੱਛਦਾ ਵੀ ਤੇਰੀਆਂ ਲੱਤਾਂ 'ਚ ਇੰਨੀ ਜਾਨ ਹੈ ਕਿ ਤੂੰ ਉਸ ਸਿੱਖਿਆ ਨੀਤੀ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਉਂਦਾ, ਜਿਵੇਂ ਦੱਖਣ ਨੇ ਲਿਆਂਦਾ? ਹੈਗੀ ਜਾਨ ਇੰਨੀ? ਕੱਲੇ ਟਵੀਟਾਂ ਨਾਲ ਸਾਰੀ ਜਾਂਦੇ ਹੋ, ਕੱਲੀਆਂ ਪ੍ਰੈਸ ਕਾਨਫਰੰਸ ਕਰਕੇ ਗੱਲਾਂ ਕਰੀ ਜਾਂਦੇ ਹੋ ਵੀ ਹਾਂ ਜੀ ਅਸੀਂ ਇਹਦਾ ਵਿਰੋਧ ਕਰਦੇ ਹਾਂ ਜੀ। ਆ ਕਿੰਨੇ ਵਿਰੋਧੀ ਐ ਸਵਾਏ ਪ੍ਰਗਟ ਸਿੰਘ ਤੋਂ, ਪ੍ਰਗਟ ਸਿੰਘ ਨੇ ਇਕੱਲਾ ਮੁੱਦਾ ਚੱਕਿਆ ਇਸ ਗੱਲ ਨੂੰ ਲੈ ਕੇ ਤੇ ਸਪੀਕਰ ਨੇ ਗੱਲ ਹੀ ਨਹੀਂ ਸੁਣੀ। ਸਰਕਾਰ ਇੱਕ ਸ਼ਬਦ ਵੀ ਬੋਲਣਾ ਨਹੀਂ ਚਾਹੁੰਦੀ। ਆਹ ਵਿਧਾਨ ਸਭਾ ਦਾ ਸੈਸ਼ਨ 2 ਦਿਨ ਦਾ, ਉਹਦੇ ਭੰਡਪਣਾ ਕਰਕੇ ਜਿਵੇਂ ਸਰਕਸ ਲੱਗੀ ਹੁੰਦੀ ਹੈ, ਮੇਰੇ ਕੋਲੇ ਤੁਹਾਡੇ 35 ਐਮਐਲਏ ਆ ਜੀ, ਮੇਰੇ ਕੋਲੇ 40 ਐਮਐਲਏ ਆ ਜੀ। ਉਹ ਮੁੱਖ ਮੰਤਰੀ ਹੁਣ ਐਨਕਾਂ ਲਾ ਕੇ ਆਉਣ ਲੱਗ ਗਿਆ। ਪਹਿਲਾਂ ਕਹਿੰਦਾ ਹੁੰਦਾ ਸੀਗਾ ਮੇਰੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਹੁਣ ਐਨਕਾਂ ਲਾ ਕੇ ਆਉਣ ਲੱਗ ਗਿਆ। ਕੀ ਕੀਤਾ ਵੀ ਉੱਥੇ? ਇਹ ਅਕਾਲੀ ਆਏ ਆ ਜੀ, ਇਹ ਕਾਂਗਰਸੀ ਆਏ ਆ ਜੀ, ਇਹ ਫਲਾਨਾ ਜੀ, ਇਹ ਢਿਮਕਾ ਜੀ, ਗੱਲਾਂ ਦਾ ਕੜਾਹ ਕਰਕੇ ਡੂਢ ਦਿਨ ਦਾ ਸੈਸ਼ਨ, 8 ਘੰਟੇ, 3 ਘੰਟੇ ਇੱਕ ਦਿਨ, 5 ਘੰਟੇ ਇੱਕ ਦਿਨ, 8 ਘੰਟਿਆਂ ਦਾ ਸੈਸ਼ਨ, ਗੱਲਾਂ ਬਾਤਾਂ ਭੰਡਪੁਣਾ ਕਰਕੇ, ਚੁਟਕਲੇ ਕਹਾਣੀਆਂ ਸੁਣਾ ਕੇ, ਮਿਹਣੋ ਮਿਹਣੀ ਹੋ ਕੇ ਜਨਾਨੀਆਂ ਨੂੰ ਲੰਘਾਤਾ। ਕੋਈ ਮੁੱਦੇ ਦੀ ਗੱਲ ਹੋਈ? ਮੈਂ ਹਰਜੋਤ ਬੈਂਸ ਨੂੰ ਪੁੱਛਣਾ ਚਾਹੁੰਦਾ, ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਪੰਜਾਬ ਦੇ ਸਪੀਕਰ ਨੂੰ ਪੁੱਛਣਾ ਚਾਹੁੰਦਾ ਵੀ ਕੀ ਕਿਉਂ ਨਹੀਂ, ਜੇ ਤੁਸੀਂ ਜਿਹੜੀ ਸੈਂਟਰ ਦੀ ਖੇਤੀਬਾੜੀ ਨੀਤੀ ਦਾ ਖਰੜਾ ਆਇਆ ਸੀਗਾ ਉਹਦੇ ਖਿਲਾਫ ਤੁਸੀਂ ਮਤਾ ਪਾਇਆ, ਤੇ ਉਹ ਸਿੱਖਿਆ ਨੀਤੀ ਜਿਹੜੀ ਨਾ ਕਿਸੇ ਸੂਬੇ ਦੀ ਬੋਲੀ ਨੂੰ ਬਖਸ਼ੂਗੀ, ਨਾ ਉੱਥੋਂ ਦੀ ਸੱਭਿਅਤਾ ਨੂੰ, ਨਾ ਉੱਥੋਂ ਦੇ ਸਾਹਿਤ ਨੂੰ, ਨਾ ਉੱਥੋਂ ਦੇ ਇਤਿਹਾਸ ਨੂੰ, ਸਭ ਕੁਝ ਮਲੀਆਮੇਟ ਕਰ ਦੂਗੀ, ਖਤਮ ਕਰ ਦੂਗੀ। ਉਹ ਸਿੱਖਿਆ ਨੀਤੀ 2020 ਵਾਲੀ ਸਭ ਤੋਂ ਪਹਿਲਾਂ ਜੇ ਪੰਜਾਬ 'ਚ ਲਾਗੂ ਕੀਤੀ, ਪੰਜਾਬ ਦੇ ਮੁੱਖ ਮੰਤਰੀ ਨੇ ਸਭ ਤੋਂ ਪਹਿਲਾਂ ਪਹਿਲੇ ਸੱਟੇ ਹੀ ਪੰਜਾਬ 'ਚ ਲਾਗੂ ਕਰਤੀ। ਦੂਜੇ ਸੂਬੇ ਅੜੇ ਖੜੇ ਆ, ਇਹਨਾਂ ਨੇ ਸਭ ਤੋਂ ਪਹਿਲਾਂ ਲਾਗੂ ਕੀਤੀ ਆ। ਉਹ ਭਰਾਵੋ, ਹੱਥ ਬੰਨ੍ਹ ਲਓ, ਰੱਬ ਦਾ ਵਾਸਤਾ ਪੰਜਾਬੀਓ, ਉਹ ਜਾਗ ਜੋ, ਜਾਗ ਜੋ। ਉਹ ਸਿੱਖਿਆ, ਬੋਲੀ, ਜਦੋਂ ਅੰਗਰੇਜ਼ ਆਏ ਸੀ ਨਾ, ਅੰਗਰੇਜ਼ ਇੱਥੇ, ਜਦੋਂ 15 ਸਾਲ 'ਚ ਪੂਰਾ ਭਾਰਤ ਗੁਲਾਮ ਹੋਇਆ ਤੇ ਪੰਜਾਬ ਗੁਲਾਮ ਕਰਦਿਆਂ ਨੂੰ 100 ਸਾਲ ਲੱਗ ਗਿਆ ਅਗਲਿਆਂ ਨੂੰ, ਤਾਂ ਉਹਨਾਂ ਨੇ ਸੋਚਿਆ ਸੀ, ਬਹੁਤ ਦਿਮਾਗੀ ਬੰਦੇ ਸੀ, ਵੀ ਇਹ ਮਾਰਸ਼ਲ ਕੌਮ ਆ, ਲੜਾਕੂ ਕੌਮ ਹੈ, ਦਲੇਰ ਕੌਮ ਹੈ, ਇਹਨਾਂ ਨੂੰ ਕਾਬੂ ਕਰਨਾ ਬੜਾ ਔਖਾ, ਇਹਨਾਂ ਨੂੰ ਕਾਬੂ ਕਰਨ ਦਾ ਤਰੀਕਾ ਕੀ ਹੋਣਾ ਚਾਹੀਦਾ? ਉਹ ਕਹਿੰਦੇ ਇਹਨਾਂ ਦਾ ਸਿੱਖਿਆ ਢਾਂਚਾ ਤਬਾਹ ਕਰ ਦਿਓ, ਤਹਿਸ ਨਹਿਸ ਕਰ ਦਿਓ ਇਹਨਾਂ ਦੀ ਸਿੱਖਿਆ ਜਿਹੜੀ ਨੀਤੀ ਹੈ। ਅਗਲਿਆਂ ਨੇ ਅੰਗਰੇਜ਼ ਦੀ ਨੀਤੀ ਦੇਖੋ, ਜੇ ਉਸ ਵੇਲੇ ਅੰਗਰੇਜ਼ ਦੇ ਕੋਲੇ ਕੋਈ ਪੰਜਾਬੀ ਬੰਦਾ ਆਪਣਾ ਊੜੇ ਆੜੇ ਦਾ ਕਾਇਦਾ ਜਮ੍ਹਾਂ ਕਰਾਉਂਦਾ ਸੀ, ਉਹਦੇ ਦਿੰਦੇ ਸੀ ਉਹ 6 ਆਨੇ। ਜੇ ਕੋਈ ਗੰਡਾਸਾ, ਤਲਵਾਰ, ਟਕੂਆ ਜਮ੍ਹਾਂ ਕਰਾਉਂਦਾ ਸੀ, ਉਹਦੇ ਦਿੰਦੇ ਸੀ 2 ਆਨੇ। ਦੇਖੋ, ਗੰਡਾਸੇ ਦੇ 2 ਆਨੇ ਤੇ ਕਾਇਦੇ ਦੇ ਪੰਜਾਬੀ ਦੇ ਊੜੇ ਆੜੇ ਦੇ 6 ਆਨੇ। ਅਗਲੇ ਨੇ ਤੁਹਾਡੀ ਸਿੱਖਿਆ ਨੀਤੀ ਤੇ ਹਮਲਾ ਕੀਤਾ। ਉਹੀ ਨੀਤੀ ਅੱਜ ਲਾਗੂ ਕਰ ਰਹੀ ਹੈ ਬੀਜੇਪੀ ਦੀ ਜਿਹੜੀ ਆਰਐਸਐਸ ਦੀ ਪਾਲਿਸੀ ਹੈ, ਜਿਹੜੀ ਵਿਚਾਰਧਾਰਾ, ਇੱਕ ਦੇਸ਼ ਇੱਕ ਬੋਲੀ ਦੀ ਗੱਲ ਕਰਦੇ ਆ। ਭਗਵੰਤ ਸਿਆਂ, ਜੋ ਗਦਾਰੀ, ਜੋ ਬੇਈਮਾਨੀ, ਜੋ ਸਿਰਫ ਆਪਣੀ ਕੁਰਸੀ ਬਚਾਉਣ ਖਾਤਰ, ਕਿੰਨਾ ਚਿਰ ਹੋਰ ਹੈ, 3 ਸਾਲ ਲੰਘ ਗਏ, 3.5, 1.5 ਸਾਲ ਹੋਰ ਹੈ। ਜੋ ਧਰੋਹ, ਜੋ ਗਦਾਰੀ, ਜੋ ਪਾਪ ਤੂੰ ਕਮਾ ਰਿਹਾ ਪੰਜਾਬ ਨਾਲ, ਅੰਦਰ ਖਾਤੇ ਬੀਜੇਪੀ ਨਾਲ ਸੈਟਿੰਗ ਕਰਕੇ ਉਹਨਾਂ ਦੀਆਂ ਨੀਤੀਆਂ ਸੈਂਟਰ ਦੀਆਂ ਪੰਜਾਬ 'ਚ ਲਾਗੂ ਕਰ ਰਿਹਾ, ਇਹ ਬਹੁਤ ਖਤਰਨਾਕ ਹੈ ਭਰਾਵਾ, ਬਹੁਤ ਖਤਰਨਾਕ ਹੈ ਇਹ। ਤੈਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ, ਆਉਣ ਵਾਲੀਆਂ ਨਸਲਾਂ ਨੇ ਮਾਫ ਨਹੀਂ ਕਰਨਾ, ਜਿੱਡਾ ਵੱਡਾ ਧੋਖਾ ਤੂੰ ਕਮਾ ਰਿਹਾ ਇਸ ਵੇਲੇ ਪੰਜਾਬੀ ਦੇ ਨਾਲ, ਪੂਰੇ ਪੰਜਾਬ ਨਾਲ, ਪੂਰੀ ਪੰਜਾਬੀਅਤ ਦੇ ਨਾਲ।
ਆ ਤੁਹਾਨੂੰ ਦਿਖਾਉਣਾ, ਮਾੜਾ ਧਿਆਨ ਨਾਲ ਜੁੜੇ ਰਿਹਾ ਕਰੋ। ਮੈਂ ਤਾਂ ਕਹਿੰਦਾ ਇਹਨੂੰ ਸਾਂਝੇ ਕਰਦੇ ਜਾਓ, ਟੁੱਟਣੇ ਸ਼ੁਰੂ ਹੋ ਜਾਂਦੇ ਆ ਬੰਦੇ ਤਾਂ। ਮੈਂ ਗੱਲ ਪੰਜਾਬੀ ਦੀ ਕਰੀ ਨਾ, ਥੱਲੇ ਗੁੱਡ ਬਾਈ, ਗੁੱਡ ਬਾਈ। ਤੁਸੀਂ ਅੰਗਰੇਜ਼ੀ ਦੇ ਮਗਰ ਤੁਰੇ ਫਿਰਦੇ ਰਿਹਾ ਕਰੋ। ਮੈਂ ਨਹੀਂ ਕਹਿੰਦਾ ਅੰਗਰੇਜ਼ੀ ਕੋਈ ਜ਼ਬਾਨ ਮਾੜੀ, ਕੋਈ ਬੋਲੀ ਨਹੀਂ ਮਾੜੀ। ਆ ਧਿਆਨ ਨਾਲ ਸੁਣ ਲਿਓ ਕੀ ਮਸਲੇ ਨੇ, ਇਹ ਬਹੁਤ ਜ਼ਰੂਰੀ ਗੱਲਾਂ। ਇਹੋ ਜਿਹੀਆਂ ਖਬਰਾਂ ਖੁਬਰਾਂ ਨਹੀਂ ਸੁਣਨੀਆਂ ਹੁੰਦੀਆਂ। ਆਹੀ ਦੇਖਣੇ ਨਚਾਰਾਂ ਦੇ, ਖੇਡਾਂ ਨਚਾਰਾਂ ਦੀਆਂ, ਟੈਂਪੂਆਂ ਦੀਆਂ ਵੀਡੀਓ ਤੇ ਅਸੀਂ ਦੇਖਣੀਆਂ ਹੁੰਦੀਆਂ, ਤੇ ਆਹ ਰੀਲਾਂ, ਅੱਧੇ ਕੱਪੜੇ ਪਾਈਆਂ ਕੁੜੀਆਂ ਨੱਚਦੀਆਂ, ਉਹ ਅਸੀਂ ਉਧਰ ਮਸਰੂਫ ਹਾਂ। ਆਹ ਗੱਲਾਂ, ਆਹ ਖਬਰ ਬਾਰੇ ਧਿਆਨ ਹੈ ਕਿਸੇ ਨੂੰ? ਜੇ ਇਮਾਨਦਾਰੀ ਨਾਲ ਥੱਲੇ ਕੋਈ ਟਿੱਪਣੀ ਕਰਕੇ ਦੱਸੋ, ਮੈਨੂੰ ਇਹ ਗੱਲ ਦਾ ਪਤਾ। ਆ ਮੈਂ ਤੁਹਾਨੂੰ ਖਬਰਾਂ ਦਿਖਾਉਣਾ, ਸੁਣ ਲਿਓ ਧਿਆਨ ਨਾਲ। ਪਿਛਲੇ ਕਈ ਦਿਨਾਂ ਤੋਂ ਰੌਲਾ ਪੈ ਰਿਹਾ, ਸੁਣਿਓ ਧਿਆਨ ਦੇ ਨਾਲ।
Brought to you by American Pistachios and Sensodent K.
Video Tamil Nadu से है, जहां पर जनता हिंदी भाषा के खिलाफ प्रदर्शन कर रही है। वो तमाम बोर्ड्स और होर्डिंग्स जहां ही हिंदी में कुछ लिखा पा रहे हैं, कालिख पोती जा रही है। प्रदर्शन शुरू हुए वहां की एमके स्टालिन सरकार के एक ऐलान के बाद। दरअसल 22 फरवरी को चेन्नई से 180 किलोमीटर दूर मौजूद कदलूर में आयोजित अभिभावक शिक्षक संघ के एक कार्यक्रम में तमिलनाडु के मुख्यमंत्री और द्रविड़ मुन्नेत्र कड़गम के नेता एमके स्टालिन ने शिरकत की। उन्होंने कहा, केंद्र सरकार की राष्ट्रीय शिक्षा नीति, नेशनल एजुकेशन पॉलिसी को प्रदेश में हम लागू करने के पक्ष में नहीं है। तर्क, एनईपी के माध्यम से
ਸੁਣ ਲਿਓ, ਇਹ ਐਮਕੇ ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ, ਜਿਹੜਾ ਠੋਕ ਕੇ ਕਹਿ ਰਿਹਾ ਵੀ ਅਸੀਂ ਇਹ ਸਿੱਖਿਆ ਨੀਤੀ ਲਾਗੂ ਨਹੀਂ ਕਰਦੇ। ਤੇ ਭਗਵੰਤ ਸਿਆਂ, ਤੂੰ ਸਭ ਤੋਂ ਪਹਿਲਾਂ ਪੰਜਾਬ 'ਚ ਲਾਗੂ ਕਰਤੀ, ਸਭ ਤੋਂ ਪਹਿਲਾਂ ਤੂੰ। ਆਹ ਦੂਜੀ ਵੀ ਸੁਣ ਲਿਓ। ਜੁੜੇ ਰਹੋ ਮੇਰਾ ਵੀਰ, ਜੁੜਦੇ ਜਾਇਓ ਯਾਰਾ। ਮਸਲਾ ਬਹੁਤ ਵੱਡਾ ਬਾਈ, ਮਸਲਾ ਸਾਡੀਆਂ ਹੋਂਦ, ਸਾਡੀਆਂ ਹਸਤੀਆਂ ਨਾਲ ਜੁੜਿਆ, ਸਾਡੇ ਵਜੂਦ ਨਾਲ ਜੁੜਿਆ ਹੋਇਆ ਮਸਲਾ ਭਰਾਵੋ। ਸਾਡੀ ਸੱਭਿਅਤਾ ਤਹਿਸ ਨਹਿਸ ਕੀਤੀ ਜਾ ਰਹੀ ਹੈ।
और मैं हूं अनुशक्ति सिंह।
ਆਹ ਸੁਣ ਲਿਓ।
हिंदी तमिल विवाद में अब एक नया रंग आया है। अब दक्षिण के अभिनेता कमल हासन भड़क गए हैं हिंदी थोपे जाने पर और उन्होंने दे डाली है ये धमकी। उन्होंने हिंदी थोपने पर अपना गुस्सा निकालते हुए कहा कि तमिल लोगों ने भाषा के लिए अपनी कुर्बानियां दी हैं और इन चीजों से मत खेलिए। तमिल बच्चा बच्चा जानता है कि उन्हें किस भाषा की जरूरत है और उन्हें समझ है कि वे किस भाषा को चुनें। कमल हासन ने हिंदी को लेकर हुए विवाद के बारे में ये बात शुक्रवार को अपनी पार्टी एमएनएम के 8वें फाउंडेशन डे के दौरान।
ਉੱਥੋਂ ਦਾ ਮੁੱਖ ਮੰਤਰੀ ਐਮ.ਕੇ. ਸਟਾਲਿਨ, ਉੱਥੋਂ ਦਾ ਬਹੁਤ ਵੱਡਾ ਹੀਰੋ ਕਲਾਕਾਰ ਕਮਲ ਹਸਨ, ਜਿਹਨੇ ਹਿੰਦੀ ਵੀ ਬਹੁਤ ਸੁਪਰ ਡੁਪਰ ਹਿੱਟ ਫਿਲਮਾਂ ਦਿੱਤੀਆਂ, ਉਹ ਉਹਨਾਂ ਦਾ ਤਾਮਿਲਾਂ ਦਾ ਹੀਰੋ ਆ। ਉਹੇ ਜਿਹੇ ਬੰਦੇ, ਉੱਥੋਂ ਦੇ ਰੇਹੜੀ ਵਾਲੇ ਬੰਦੇ, ਉੱਥੋਂ ਦੇ ਮਜ਼ਦੂਰ ਲੋਕ, ਉੱਥੋਂ ਦੇ ਕਿਸਾਨ ਲੋਕ, ਉੱਥੋਂ ਦੇ ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ, ਮੁਲਾਜ਼ਮ ਲੋਕ, ਕੁੱਲ ਬੰਦਾ, ਕੁੱਲ ਬੰਦਾ ਆਪਣੀ ਬੋਲੀ ਨੂੰ ਲੈ ਕੇ ਚਿੰਤਤ ਆ। ਮੈਂ ਦੱਖਣ ਘੁੰਮਿਆ ਸਾਰਾ, ਕੇਰਲਾ, ਕਰਨਾਟਕਾ, ਆਂਧਰਾ, ਤਮਿਲਨਾਡੂ, ਤੇਲੰਗਾਨਾ ਤੋਂ ਲੈ ਕੇ ਸਾਰੇ ਗਿਆ ਮੈਂ, ਬੰਗਾਲ 'ਚ ਵੀ ਗਿਆ। ਉਹ ਲੋਕ ਬਾਈ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ, ਉਹ ਨਹੀਂ ਸਮਝੌਤਾ ਕਰਦੇ। ਤੇ ਸਾਡੇ ਯਾਰ ਤੁਸੀਂ ਹਾਲਾਤ ਦੇਖੋ ਪੰਜਾਬ, ਅਗਲੇ ਉੱਥੇ ਹਿੰਦੀ ਨੂੰ ਹੇਠਾਂ ਉੱਤੇ ਕਿਤੇ ਵੀ ਬਰਦਾਸ਼ਤ ਨਹੀਂ ਕਰਦੇ, ਨਾ ਹੇਠਾਂ ਨਾ ਉੱਪਰ ਕਿਤੇ ਬਰਦਾਸ਼ਤ ਨਹੀਂ ਕਰਦੇ ਉਹ। ਉਹਨਾਂ ਨੇ ਰੰਗ ਮਾਰੇ ਯਾਰ, ਅਸੀਂ ਵੀ ਰੰਗ ਮਾਰੇ ਸੀਗੇ 16 ਚ, 17 ਚ, ਮੇਰੇ ਤਾਂ 18 ਪਰਚੇ ਦਿੱਤੇ ਸੀ, ਅੰਦਰ ਵੀ ਰਹਿ ਕੇ ਆਏ, ਹਲੇ ਵੀ ਚੱਲੀ ਜਾਂਦੇ ਆ। ਨਾਲੇ ਹਾਲਾਂਕਿ ਮੈਂ ਕਿਹਾ ਸੀ ਵੀ ਸਾਡੀ ਪੰਜਾਬੀ ਉੱਪਰ ਲਿਖੋ, ਥੱਲੇ ਹਿੰਦੀ ਅੰਗਰੇਜ਼ੀ ਜੋ ਮਰਜ਼ੀ ਲਿਖ ਲਓ, ਉਹ ਥੱਲੇ ਵੀ ਨਹੀਂ ਲਿਖਣ ਦਿੰਦੇ, ਕਿਤੇ ਨਹੀਂ ਲਿਖਣ ਦਿੰਦੇ। ਤੇ ਇੱਥੇ ਰੇਲਵੇ ਸਟੇਸ਼ਨਾਂ ਤੇ ਮੈਂ ਦੇਖਿਆ ਹੁਣ ਨਵੇਂ ਬਣਾਏ ਇਹਨਾਂ ਨੇ ਜਿਹੜੇ ਰੇਲਵੇ ਸਟੇਸ਼ਨ ਹੈ, ਕੱਲੀ ਹਿੰਦੀ ਹੈ, ਕਿਤੇ ਪੰਜਾਬੀ ਨਹੀਂ ਹੈਗੀ। ਆ ਇੱਥੇ ਨਵਾਂ ਨਵਾਂ ਮੇਅਰ ਬਣਿਆ ਬਠਿੰਡੇ ਦਾ, ਉਹਨੇ ਕੋਈ ਸਮਾਗਮ ਰੱਖਿਆ, ਪ੍ਰੋਗਰਾਮ ਰੱਖਿਆ ਕੋਈ, ਸਾਰੇ ਬੋਰਡ ਬਠਿੰਡੇ ਦੇ ਵਿੱਚ ਹਿੰਦੀ 'ਚ ਲੱਗੇ ਹੋਏ ਆ। ਖਾਂਦੇ ਪੰਜਾਬ ਦਾ, ਰਹਿੰਦੇ ਪੰਜਾਬ 'ਚ ਹੈ, ਟੱਟੀ ਪਿਸ਼ਾਬ ਹੱਗਣਾ ਮੂਤਣਾ ਪੰਜਾਬ 'ਚ ਹੈ, ਗੰਦ ਪੰਜਾਬ 'ਚ ਪਾਉਣਾ ਤੇ ਨਫ਼ਰਤ ਪੰਜਾਬੀ ਬੋਲੀ ਨੂੰ। ਇਹਨਾਂ ਪੰਜਾਬੀਆਂ ਨੂੰ ਵੀ ਦੇਖ ਲਓ ਤੁਸੀਂ, ਬੋਰਡ ਦੇਖਿਓ ਬਠਿੰਡੇ ਜਿਹੜੇ ਜਾਂਦੇ ਆਉਂਦੇ ਆ, ਭਰਮਾਰ ਆ ਬੋਰਡਾਂ ਦੀ ਚਾਰ ਚੁਫੇਰੇ ਹਿੰਦੀ ਦਿਆਂ ਦੀ। ਅਸੀਂ ਫਿਰ ਕਹਿੰਦੇ ਅਸੀਂ ਕਿਸੇ ਬੋਲੀ ਦੇ ਖਿਲਾਫ ਨਹੀਂ, ਹਰ ਬੋਲੀ ਦਾ ਸਤਿਕਾਰ ਆ, ਮਾਣ ਹੈ, ਪਰ ਤੁਸੀਂ ਜਬਰੀ ਬੋਲੀ ਨੂੰ ਥੋਪ ਰਹੇ ਹੋ ਤੇ ਸਾਡੀ ਬੋਲੀ ਨੂੰ ਖਤਮ ਕਰ ਰਹੇ ਹੋ। ਇੱਕ ਮੁੰਡਾ ਕਹਿੰਦਾ ਬਾਈ ਹੈਦਰਾਬਾਦ ਆ ਮੈਂ ਵੀ ਆਇਆ ਵੀਰੇ ਹੈਦਰਾਬਾਦ, ਮੈਂ ਜਾ ਕੇ ਆਇਆ, ਦੇਖਿਆ ਨਾ ਲੋਕਾਂ ਦੇ, ਮੈਂ ਮਰ ਜਾਣਗੇ ਇਹ ਲੋਕ, ਪਰ ਮਜਾਲ ਆ ਕਿਸੇ ਦੀ ਕੋਈ ਇਹਨਾਂ ਦੀ ਬੋਲੀ ਇੰਨੀ ਕੋਈ ਮਾੜੀ ਉਂਗਲ ਵੀ ਕਰ ਜੇ ਤੇ ਸਾਡੀ ਬੋਲੀ ਨੂੰ ਲਤਾੜਤਾ, ਨਕਾਰਤਾ, ਖਤਮ ਕਰਤਾ, ਪੈਰਾਂ 'ਤੇ ਰੋਲਤੀ ਸਾਡੀ ਬੋਲੀ, ਤੇ ਸਾਡੇ ਨੂੰ ਪਰਵਾਹ ਹੀ ਕੋਈ ਨਹੀਂ। ਇਹਨਾਂ ਨੇ ਹਲੇ ਪੈਗ ਪੁੱਗ ਧਰ ਕੇ ਨੱਚਣਾ ਸਿਰਾਂ ਤੇ, ਹਲੇ ਤਾਂ ਬਹੁਤ ਤਮਾਸ਼ੇ ਡਰਾਮੇ ਰਹਿੰਦੇ ਆ ਨਾ ਸਾਡੇ, ਸਾਨੂੰ ਕੀ ਲੋੜ ਆ, ਠੀਕ ਆ, ਮਰਦੀ ਆ ਬੋਲੀ, ਮਰ ਜਾਣ ਦੇ। ਅਗਲੀ ਗੱਲ ਸੁਣ ਲਓ, ਆ ਹੋਰ ਸੁਣਾਉਣਾ, ਅੱਜ ਦੀ ਖਬਰ ਆ ਇਹ, ਤਾਂ ਤੁਹਾਨੂੰ ਕਹਿਣਾ ਵੀ ਕੰਮ ਦੀਆਂ ਖਬਰਾਂ ਵੀ ਮਾੜੀਆਂ ਮੋਟੀਆਂ ਪੜ੍ਹ ਲਿਆ ਕਰੋ ਭਰਾਵੋ। ਆ ਦੇਖੋ, ਧਰਮਿੰਦਰ ਪ੍ਰਧਾਨ ਜਿਹੜਾ ਕੇਂਦਰ ਦਾ ਸਿੱਖਿਆ ਮੰਤਰੀ ਹੈ, ਉਹਨੇ ਪਤਾ ਕੀ ਧਮਕੀ ਦਿੱਤੀ ਹੈ ਤਾਮਿਲਨਾਡੂ ਨੂੰ? ਉਹ ਕਹਿੰਦਾ ਤੁਹਾਡਾ ਜਿਹੜਾ 2000 ਕਰੋੜ ਦਾ ਫੰਡ ਹੈ ਸੈਂਟਰ ਉਹ ਨਹੀਂ ਦੇਊਗਾ ਜੇ ਤੁਸੀਂ ਕੇਂਦਰ ਦੀ ਸਿੱਖਿਆ ਨੀਤੀ ਲਾਗੂ ਨਹੀਂ ਕਰੋਗੇ। ਇਹ ਗੱਲ ਕਹਿ ਰਿਹਾ ਧਰਮਿੰਦਰ ਪ੍ਰਧਾਨ ਤਾਮਿਲਨਾਡੂ ਨੂੰ। ਸਟਾਲਿਨ ਦਾ ਕੀ ਬਿਆਨ ਆ? ਉਹ ਕਹਿੰਦਾ ਤੁਸੀਂ 10,000 ਕਰੋੜ ਦੀ ਜੇ ਹੋਰ ਪੇਸ਼ਕਸ਼ ਵੀ ਕਰੋਗੇ, ਕੋਈ ਹੋਰ ਪੈਕੇਜ ਵੀ ਦਿਓਗੇ ਵੀ 10,000 ਜਾਂ 20,000 ਕਰੋੜ ਰੁਪਏ ਤੁਹਾਨੂੰ ਹੋਰ ਦਿੱਤਾ, ਤਾਂ ਵੀ ਮੈਂ ਤੁਹਾਡੀ ਸਿੱਖਿਆ ਨੀਤੀ ਲਾਗੂ ਨਹੀਂ ਕਰੂੰਗਾ। ਸਟਾਲਿਨ ਦਾ ਬਿਆਨ ਆ।
ਇਹ ਦੇਖ ਲਓ, ਇਹ ਹੁੰਦੇ ਆ ਮੁੱਖ ਮੰਤਰੀ ਜਿਹੜੇ ਆਪਣੇ ਸੂਬੇ ਲਈ, ਆਪਣੇ ਹੱਕਾਂ ਲਈ ਲੜਨ ਵਾਲੇ ਆ, ਤੇ ਇੱਕ ਆਹ ਸਾਡੇ ਵਾਲੇ ਆ। ਇਹ ਕਿਉਂ ਨਹੀਂ ਬਈ, ਮੈਂ ਪੁੱਛਣਾ ਚਾਹੁੰਦਾ ਐਸ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਾਂ ਭਗਵੰਤ ਮਾਨ ਸਪੈਸ਼ਲ ਸੈਸ਼ਨ ਬੁਲਾ ਕੇ ਕਿਉਂ ਨਹੀਂ ਇਹ ਸਿੱਖਿਆ ਨੀਤੀ ਦੇ ਖਿਲਾਫ ਮਤਾ ਲੈ ਕੇ ਆਉਂਦਾ ਬਈ? ਇਹ ਸਿੱਖਿਆ ਨੀਤੀ ਮੈਂ ਤੁਹਾਨੂੰ ਫੇਰ ਦੱਸਦਾ, ਤੁਹਾਡਾ ਜਿੰਨਾ ਇਤਿਹਾਸ ਆ ਸਭ ਉਹ ਤੁਹਾਡੇ ਜਿਹੜਾ ਸਿਲੇਬਸਾਂ ਦੇ ਵਿੱਚੋਂ, ਯੂਨੀਵਰਸਿਟੀਆਂ ਦੇ ਵਿੱਚੋਂ, ਕਾਲਜਾਂ ਚੋਂ, ਸਕੂਲਾਂ ਚੋਂ ਸਭ ਕੱਢ ਦਿੱਤਾ ਜਾਊਗਾ। ਤੁਹਾਡਾ ਜਿੰਨਾ ਸਾਹਿਤ ਆ, ਜਿੰਨਾ ਲਿਟਰੇਚਰ ਆ ਤੁਹਾਡਾ, ਉਹ ਸਾਰਾ ਕੱਢ ਦਿੱਤਾ ਜਾਊਗਾ। ਤੁਹਾਡੀ ਬੋਲੀ ਹੌਲੀ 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 ਕਰਕੇ, ਜਿਵੇਂ ਆਹ ਇਹਨਾਂ ਨੇ ਲਾਗੂ ਕਰਤਾ ਅੱਜ, ਹੌਲੀ ਹੌਲੀ ਐਂ ਖਤਮ ਕਰ ਦੇਣਗੇ। ਕੁੱਲ ਚੀਜ਼ ਤੁਹਾਡੀ ਸੱਭਿਅਤਾ ਦਾ ਨਾਸ ਮਾਰ ਦੇਣਗੇ। ਇਹ ਸਿੱਖਿਆ ਨੀਤੀ ਉਹ ਨੀਤੀ ਆ। ਅੱਜ ਮੈਂ ਪਾਰ ਆਈਡੀ ਦਾ ਰੌਲਾ ਪਿਆ, ਮੈਂ ਬੋਲਿਆ ਪਾਰ ਆਈਡੀ ਬਾਰੇ, ਪਰ ਬਹੁਤਿਆਂ ਸਿਆਣਿਆਂ ਨੇ ਬਣਾ ਹੀ ਲਈ ਵੀ ਐਵੇਂ ਮਰੀ ਦਾ ਲੱਖਾ। ਤਾਂ ਤੁਹਾਨੂੰ ਮੈਂ ਕਰੋਨੇ ਵੇਲੇ ਵੀ ਕਿਹਾ ਸੀ ਟੀਕੇ ਨਾ ਲਵਾਓ, ਸੰਭਲੇ ਤੁਸੀਂ ਉਦੋਂ ਵੀ ਨਹੀਂ ਟੀਕੇ ਲਵਾ ਲਏ, ਤੁਸੀਂ ਲੜਾ ਲਏ। ਜਿੰਨਾ ਸਾਇਲੈਂਟ ਅਟੈਕ ਆਉਂਦਾ, ਘੁੰਮਣ ਪਿੰਡ ਹਫ਼ਤੇ ਦੇ ਵਿੱਚ 5-6 ਮੌਤਾਂ ਹੋ ਗਈਆਂ, 25-25, 30-30 ਸਾਲ ਦੇ ਨੌਜਵਾਨ ਵੀ ਮਰ ਗਏ। ਉਦੋਂ ਲੋਕਾਂ ਨੇ ਮੇਰੀ ਸੁਣੀ ਨਹੀਂ। ਮੈਂ ਉਦੋਂ ਹੀ ਬੋਲਿਆ ਸੀਗਾ 20 ਚ, ਮੈਂ ਕਿਹਾ ਨਾ ਲਵਾਓ ਟੀਕੇ, ਨਾ ਲਵਾਓ। ਲੋਕ ਕਹਿੰਦੇ ਮੈਨੂੰ ਗਾਲਾਂ ਕੱਢਦੇ, ਤੂੰ ਕੀ ਡਾਕਟਰ ਹੈ। ਮੈਂ ਹੁਣ ਕਿਹਾ ਪਾਰ ਆਈਡੀ ਨਾ ਬਣਾਓ, ਨਹੀਂ ਸੁਣੀ, ਬਣਾ ਲਈ ਲੋਕਾਂ ਨੇ। ਕਿਹੜਾ ਸੁਣਦਾ? ਸਾਨੂੰ ਦਾਰੂ ਪੀਣ ਤੋਂ ਵਿਹਲਾ ਨਹੀਂ, ਸਾਨੂੰ ਤਾਂ ਹੋਰ ਕੰਮਾਂ ਤੋਂ ਵਿਹਲ ਨਹੀਂ ਹੈਗੀ। ਇੱਥੇ ਸਾਨੂੰ ਸਿੱਖਿਆ ਨੀਤੀ ਦਾ ਕੀ ਹੈ, ਕੀ ਆ ਸਾਨੂੰ ਖੇਤੀਬਾੜੀ ਨੀਤੀ ਦਾ, ਅਸੀਂ ਕੀ ਲੈਣਾ ਪਾਰ ਆਈਡੀਆਂ ਤੋਂ, ਕੋਈ ਗੱਲ ਨਹੀਂ, ਦੇਖਾਂਗੇ ਕੀ ਹੁੰਦਾ। ਸੋ ਬਾਈ ਤੁਹਾਨੂੰ ਬੇਨਤੀ ਆ, ਇਹਨਾਂ ਲਾਹਣਤੀਆਂ ਨੂੰ, ਇਹਨਾਂ ਗਦਾਰਾਂ ਨੂੰ, ਆ ਵਿੱਚੇ ਬਾਦਲ ਬੂਦਲ ਨੇ, ਵਿੱਚੇ ਕਾਂਗਰਸੀ ਨੇ, ਸਾਰੇ ਚੁੱਪ ਨੇ। ਐਡੇ ਘਟੀਆ ਤੇ ਐਡੇ ਲਾਹਣਤੀ, ਐਡੇ ਗਦਾਰ ਤੇ ਬੇਈਮਾਨ ਬੰਦੇ ਨੇ ਇਹ। ਰੋਜ਼ ਕੋਈ ਨਾ ਕੋਈ, ਕਦੇ ਪਾਣੀਆਂ ਤੇ ਹਮਲਾ ਹੋ ਗਿਆ ਬੀਬੀਐਮਬੀ ਦੇ ਵਿੱਚ, ਹੁਣ ਪਿੱਛੇ ਜਿਹੇ ਹੁਣ ਕੈਮਰੇ ਲਾਤੇ ਉੱਥੇ, ਸੈਂਸਰ ਲਾਤੇ ਸਾਡੇ ਪਾਣੀ ਤੇ, ਉੱਥੇ ਚੁੱਪ ਨੇ। ਪਾਣੀਆਂ ਜ਼ਹਿਰਾਂ ਪੈਂਦੀ, ਉੱਥੇ ਚੁੱਪ ਨੇ। ਰੋਜ਼ ਕੋਈ ਨਾ ਕੋਈ ਸੈਂਟਰ ਸਾਡੇ ਤੇ ਨਵਾਂ ਕੋਈ ਲਾਗੂ ਕਰ ਰਿਹਾ, ਕੋਈ ਨਾ ਕੋਈ ਫਰਮਾਨ ਜਾਰੀ ਕਰ ਰਹੇ ਨੇ, ਆਪਾਂ ਸਾਰੇ ਚੁੱਪ ਕਰ ਜਾਂਦੇ ਆ, ਸਭ ਚੁੱਪ ਨੇ ਇਹ। ਹੱਦ ਹੋ ਗਈ ਯਾਰ, ਤੁਸੀਂ ਇਹ ਪੰਜਾਬੀਆਂ ਨੇ ਸਿਰ ਤੇ ਤੁਹਾਨੂੰ ਬਿਠਾਇਆ, ਸਿਰ ਦਾ ਤਾਜ ਤੁਹਾਨੂੰ ਬਣਾਇਆ, ਰਾਜ ਭਾਗ ਦਿੱਤੇ, ਗੱਦੀਆਂ ਦਿੱਤੀਆਂ, ਮੰਤਰੀ ਬਣਾਇਆ, ਮੁੱਖ ਮੰਤਰੀ ਬਣਾਇਆ। ਆ ਪਹਿਲਾਂ ਕਾਂਗਰਸੀਆਂ ਨੂੰ ਬਣਾਇਆ, ਪਹਿਲਾਂ ਫਿਰ ਬਾਦਲਾਂ ਨੂੰ ਬਣਾਇਆ, ਸਭ ਆਹ ਮਸਲਿਆਂ ਦੇ ਚੁੱਪ ਨੇ ਯਾਰ। ਹੁਣ ਮੈਂ ਸੁਣ ਰਿਹਾ ਸੀ ਅੱਜ ਕਈ ਬਾਦਲ ਵਾਲੇ ਵੀ ਬੋਲੀ ਜਾਂਦੇ ਆ ਜੀ, ਬਹੁਤ ਵੱਡਾ ਹਮਲਾ ਜੀ। ਤੁਸੀਂ ਕੈਵਾਲ ਭਾਈਵਾਲ ਰਹੇ ਆ ਕਿੰਨੇ ਸਾਲ, ਉਦੋਂ ਤੁਸੀਂ ਕਿੱਥੇ ਸੀ ਬੋਲਣ ਵਾਲੇ ਬਈ? ਉਦੋਂ ਦੀਆਂ ਨੀਤੀਆਂ ਲਾਗੂ ਨੇ ਤਾਂ। ਆਹ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ, ਗੱਲ ਗੱਲ ਤੇ ਟਵੀਟ ਕਰਨ ਵਾਲੇ ਬੰਦੇ, ਮਾੜੀ ਮਾੜੀ ਗੱਲ ਤੇ ਪ੍ਰਤੀਕਿਰਿਆ ਕਰਨ ਵਾਲੇ ਬੰਦੇ ਸਾਰੇ ਚੁੱਪ ਨੇ। ਕੀ ਫਰਜ਼ ਨਹੀਂ ਬਣਦਾ ਵੀ ਸਾਰੇ ਜਿੰਨੀਆਂ ਵਿਰੋਧੀ ਧਿਰਾਂ, ਕਾਂਗਰਸੀ ਆ, ਬਾਦਲ ਹੈ, ਹੋਰ ਜਿੰਨੇ ਵੀ ਹੈਗੇ, ਸਾਰੇ ਇਕੱਠੇ ਹੋ ਕੇ ਭਗਵੰਤ ਨੂੰ ਘੇਰੋ ਇਹ ਮਸਲੇ ਤੇ?
ਕਿਉਂ ਕੱਲਾ ਪ੍ਰਗਟ ਸਿੰਘ ਤੇ ਕਿਉਂ ਬੋਲਿਆ ਬਈ ਸਿੱਖਿਆ ਨੀਤੀ ਦੇ ਵੀ ਇਹਦੇ ਖਿਲਾਫ ਤੁਹਾਨੂੰ ਮਤਾ ਲਿਆਉਣਾ ਚਾਹੀਦਾ? ਕਿਉਂ ਬੋਲਿਆ? ਪੂਰੀ ਕਾਂਗਰਸ ਨੇ ਕਿਉਂ ਨਹੀਂ ਇਹ ਮਤਾ ਲਿਆਂਦਾ ਵਿਧਾਨ ਸਭਾ ਦੇ ਵਿੱਚ? ਵਿਰੋਧੀ ਧਿਰ ਦੇ ਬੰਦਿਆਂ ਤੁਸੀਂ, ਵਿਰੋਧੀ ਧਿਰ ਦੇ ਤੁਹਾਡੇ ਕੋਲੇ ਆ ਵਿਰੋਧੀ ਧਿਰ ਦਾ ਜਿਹੜਾ ਹੈਗਾ, ਤੁਸੀਂ ਕਿਉਂ ਨਹੀਂ ਬੋਲੇ ਫਿਰ ਤੇ ਵੀ ਹਾਂ ਭਾਈ ਇਹ ਗਲਤ ਨੀਤੀ ਹੈ, ਖਤਮ ਕਰੋ ਇਹਨੂੰ, ਬੰਦ ਕਰੋ? ਭਗਵੰਤ ਸਿਆਂ, ਇੰਨਾ ਕੰਮ ਡੋਗਰਿਆਂ ਵਾਲਾ ਨਾ ਕਰ, ਇਹ ਡੋਗਰਿਆਂ ਵਾਲਾ ਕੰਮ ਨਾ ਕਰ, ਇਹ ਗਦਾਰੀਆਂ ਨਾ ਕਰ ਯਾਰ ਪੰਜਾਬ। ਯਾਰ ਕਿੰਨੇ ਚਾਵਾਂ ਨਾਲ, ਕਿੰਨੇ ਮਾਣ ਸਤਿਕਾਰ ਨਾਲ ਯਾਰ ਤੈਨੂੰ ਲੋਕਾਂ ਨੇ ਸਿਰ ਤੇ ਬਿਠਾਇਆ ਯਾਰ। ਉਹ 2-2 ਵਜੇ ਤੱਕ ਲੋਕ ਤੇਰਾ ਭਾਸ਼ਣ ਸੁਣਨ ਨੂੰ ਲੋਕ ਤੈਨੂੰ ਉਡੀਕਦੇ ਹੁੰਦੇ ਸੀ ਯਾਰ। ਇਹ ਸਦਾ ਬੈਠਾ ਰਹੇਗਾ ਯਾਰ? ਆ ਤੂੰ ਦੇਖੀ ਜਾਈਂ, ਤੈਨੂੰ ਹੁਣੀ ਲਾਹ ਕੇ ਹੁਣ ਠੋਕਣਗੇ, ਦੇਖ ਲਈਂ ਤੂੰ। ਆ ਜਿਹੜਾ ਤੁਹਾਡਾ ਆਹ ਲੁਧਿਆਣੇ ਤੋਂ ਤੁਹਾਡਾ ਮਰ ਗਿਆ ਸੀਗਾ ਐਮਐਲਏ ਆਪਣਾ ਗੋਗੀ, ਉਹਦੀ ਥਾਂ ਤੇ ਹੁਣ ਵੋਟਾਂ ਹੋਣੀਆਂ, ਜਿਵੇਂ ਵੋਟਾਂ ਪੈਣੀਆਂ ਨੇ, ਉਹਦੀ ਥਾਂ ਤੇ ਉਹ ਜਿਹੜਾ ਰਾਜ ਸਭਾ ਮੈਂਬਰ ਆ ਲਿਆ ਕੇ ਉਹਨੂੰ ਟਿਕਟ ਦੇਤੀ। ਉਹ ਰਾਜ ਸਭਾ ਵਾਲੀ ਕੁਰਸੀ ਖਾਲੀ ਕਰਕੇ ਉਹਦੇ ਕੇਜਰੀਵਾਲ ਨੂੰ ਬਿਠਾ ਕੇ ਤੇ ਤੇਰਾ ਤਾਂ ਇਹ ਤੇਰਾ ਡੰਡਾ ਡੁੱਕਣਗੇ, ਤੈਨੂੰ ਥੋੜ੍ਹੀ ਰਹਿਣ ਦੇਣਗੇ ਇੱਥੇ। ਹੋ ਗਈਆਂ ਤਿਆਰੀਆਂ ਸਾਰੀਆਂ। ਉਹ ਐਵੇਂ ਥੋੜ੍ਹੀ ਉਹਨੂੰ ਇੱਧਰ ਟਿਕਟ ਦਿੱਤੀ ਆ ਲਿਆ ਕੇ ਵੀ ਇਹਨੂੰ ਜਿਤਾ ਕੇ ਐਮਐਲਏ ਬਣਾ ਲਾਂਗੇ ਤੇ ਰਾਜ ਸਭਾ ਖਾਲੀ ਹੋ ਜੂਗੀ ਤੇ ਉਹ ਆਪਾਂ ਕੇਜਰੀਵਾਲ ਨੂੰ ਬਿਠਾ ਲਾਂਗੇ। ਤਬਾਹ ਕਰੀ ਜਾਂਦੇ ਆ ਯਾਰ। ਉਹ ਸਾਡੇ ਲੋਕ ਨੇ ਯਾਰ ਜਿਹੜੇ ਹਲੇ ਵੀ ਜਿੰਦਾਬਾਦ ਜਿੰਦਾਬਾਦ ਕਰੀ ਜਾਂਦੇ ਯਾਰ।